ਸਭ ਕੁਝ Sikhi ਤੇ ਕੁਰਬਾਨ ਕੀਤਾ ਗੁਰੂਆਂ ਨੇ। ਸੁੱਖ ਸਾਧਨ, ਕਾਰਬਾਰ, ਪਰਿਵਾਰ, ਘੋੜੇ, ਸਿੰਘ, ਪਿਆਰੇ ਪੰਜੇ, ਸਭ ਕੁਝ ਕੁਰਬਾਨ ਕਰਤਾ। ਕਾਹਦੇ? Sikhi ਤੇ, ਵਿਚਾਰਧਾਰਾ ਤੇ। ਅਸੀਂ ਉਹਦੇ ਵਿਰੋਧੀ ਹੋਏ ਖੜੇ। ਅਸੀਂ ਆਪਣਾ ਪਿੱਛੇ Sikhi ਵੇਚਤੀ। ਕਿੱਥੇ ਖੜੇ ਹਾਂ ਅਸੀਂ? ਕੀ ਕਰ ਰਹੇ ਹਾਂ? ਰੋਟੀਆਂ ਵਾਸਤੇ Sikhi ਵੇਚਤੀ। ਇਹ ਤਾਂ ਫਿਰ ਵੀ ਮਿਲ ਜਾਣੀਆਂ ਨੇ। ਸਾਡੇ ਨਾਲੋਂ ਵਧੀਆ ਰੋਟੀਆਂ ਖਾਂਦੇ ਲੋਕ, Sikhi ਵੀ ਕੋਲ ਹੈ। ਬਾਣਾ ਨਹੀਂ ਪਾਇਆ ਹੋਇਆ, ਚੰਗੇ ਰਹਿ ਗਏ, ਹੋਰ ਨਹੀਂ ਪਾਇਆ ਬਾਣਾ, ਆਪਣਾ ਕਮਾ ਕੇ ਖਾਂਦੇ ਨੇ। ਜੇ ਘੱਟ ਵੀ ਪਹਿਰਾ ਦੇ ਹੋਊ ਤਾਂ ਵੀ ਕੁਝ ਨਹੀਂ, ਉਂਗਲ ਤਾਂ ਨਹੀਂ ਕੋਈ ਕਰਦਾ। ਬਾਣੇ ਵਾਲੇ ਵੱਲ ਨੂੰ ਤਾਂ ਉਂਗਲ ਹੋ ਗਈ, ਇਹ ਕੀ ਕਰਦਾ ਬਾਣਾ ਪਾ ਕੇ? Guru ਦੇ ਮੁਲਜ਼ਮ ਬਣ ਗਏ ਤੁਸੀਂ। Guru ਦਾ ਬਾਣਾ ਪਾਇਆ, ਬਦਨਾਮੀ ਕਰਦੇ ਹੋ, ਮੁਲਜ਼ਮ ਤਾਂ ਹੋਰ ਕੀ ਹੋ? ਆਪਣਾ ਕੋਈ ਬੱਚਾ ਹੋਵੇ ਬਦਨਾਮੀ ਕਰਾਉਂਦਾ, ਆਪਾਂ ਨੂੰ ਚੰਗਾ ਲੱਗੂਗਾ ਉਹ? Guru ਨੂੰ ਕਿਵੇਂ ਚੰਗੇ ਲੱਗੋਗੇ ਆਪਾਂ? ਕਿੱਥੇ Guru, ਕਿੱਥੇ ਅਸੀਂ ਅੱਜ?